ਜਿਹੜਾ ਚੁੱਪ ਉਹੀ ਸਿਕੰਦਰ। ਦੁਨੀਆ ਵਿੱਚ ਖੱਪ ਖਾਨਾ, ਰੌਲਾ ਰੱਪਾ, ਵੱਧ ਬੋਲਣ ਵਾਲੇ ਪਿੱਛੇ ਹੀ ਰਹੇ ਨੇ, ਤਸ਼ੱਦਦ ਝੱਲਦੇ ਰਹੇ। ਰਾਜ ਹਮੇਸ਼ਾ ਚੁੱਪ ਰਹਿਣ ਵਾਲੇ ਕਰਦੇ ਨੇ, ਕਿਉਂਕਿ ਜ਼ਿਆਦਾ ਬੋਲਦੇ ਹਨ ਉਹ ਆਪਣੇ ਮਨ ਦੇ ਭੇਦ ਖੋਲ੍ਹ ਦਿੰਦੇ। ਜਿਹੜੇ ਚੁੱਪ ਰਹਿੰਦੇ ਨੇ, ਉਹ ਆਪਣੇ ਆਪ ਲੋਕਾਂ ਵਿੱਚ ਇੱਕ ਭੇਦ ਬਣ ਕੇ ਰਹਿੰਦੇ ਨੇ। ਆਦਮੀ ਦਾ ਸਭ ਤੋਂ ਵੱਡਾ ਭੁਲੇਖਾ ਇਹ ਹੈ ਕਿ ਜੇਕਰ ਮੈਂ ਬੋਲਾਂਗਾ ਨਹੀਂ, ਲੋਕਾਂ ਨੇ ਮੈਨੂੰ ਕਮਜ਼ੋਰ ਸਮਝਣਾ। ਇਹ ਸੱਚਾਈ ਇਸ ਤੋਂ ਉਲਟ ਹੈ। ਕਮਜ਼ੋਰ ਆਦਮੀ ਬਹੁਤ ਜ਼ਿਆਦਾ ਬੋਲਦਾ ਕਿ ਮੈਂ ਆਪਣੇ ਆਪ ਨੂੰ ਲੋਕਾਂ ਵਿੱਚ ਸਾਬਤ ਕਰ ਸਕਾਂ ਤਾਕਤਵਰ ਹਾਂ। ਤਾਕਤਵਰ ਆਦਮੀ ਚੁੱਪ ਰਹਿ ਕੇ ਵੀ ਤਾਕਤਵਰ ਰਹਿੰਦਾ। ਉਸ ਨੂੰ ਤਾਕਤਵਰ ਹੋਣ ਦਾ ਜਾਂ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੁੰਦੀ। ਸਿਆਣੇ ਮਨੁੱਖਾਂ ਨੂੰ ਪਤਾ ਹੁੰਦਾ, ਲੋਕਾਂ ਨਾਲ ਬਹਿਸ ਕਰਕੇ ਕੋਈ ਵੀ ਅੱਜ ਤੱਕ ਦੁਨੀਆ ਜਿੱਤ ਨਹੀਂ ਸਕਿਆ। ਕਾਮਯਾਬ ਬੰਦਿਆਂ ਨੂੰ ਸਫਾਈ ਦੇਣ ਦੀ ਲੋੜ ਨਹੀਂ ਹੁੰਦੀ। ਜਿਹੜੇ ਕਮਜ਼ੋਰ ਲੋਕ ਹਰ ਗੱਲ 'ਤੇ ਸਫਾਈ ਦਿੰਦੇ ਨੇ, ਉਹੀ ਲੋਕ ਦੂਸਰਿਆਂ ਦੇ ਗੁਲਾਮ ਬਣਦੇ ਹਨ। ਚੁੱਪ ਰਹਿਣ ਵਾਲਿਆਂ ਦਾ ਕੋਈ ਵੀ ਇਮਤਿਹਾਨ ਨਹੀਂ ਲੈਂਦਾ। ਜਿਸ ਦਿਨ ਬੋਲੋਗੇ, ਸਵਾਲਾਂ ਦੇ ਘੇਰੇ ਵਿੱਚ ਫਸੋਗੇ। ਚੁੱਪ ਰਹਿਣਾ ਕੋਈ ਡਰਪੋਕਾਂ ਵਾਲਾ ਕੰਮ ਨਹੀਂ। ਚੁੱਪ ਰਹਿਣਾ ਚੇਤਨਾ ਹੈ, ਮਨ ਦੇ ਵਿਚਾਰਾਂ ਦੀ ਉਸਾਰੂ ਸੋਚ ਹੈ। ਚੁੱਪ ਹੋ ਗਏ, ਸਾਡਾ ਮਨ ਵੀ ਬੋਲਣਾ ਬੰਦ ਕਰ ਦੇਵੇਗਾ। ਜਦੋਂ ਮਨ ਬੋਲਦਾ, ਫਿਰ ਸਾਡਾ ਜੀਵਨ ਵੀ ਬੋਲਣ ਲੱਗਦਾ। ਅੱਜ ਦੀ ਦੁਨੀਆ ਵਿੱਚ ਹਰੇਕ ਆਦਮੀ ਰੌਲਾ ਰੱਪਾ, ਖੱਪ ਖਾਨਾ ਵਿੱਚ ਉਲਝਿਆ ਹੋਇਆ। ਬਾਹਰੀ ਗਿਆਨ ਦਾ ਵਿਖਾਵਾ ਜ਼ਿਆਦਾ ਬੋਲਣ ਵਾਲੇ ਕਰਦੇ। ਸਮਝ, ਜਿਸ ਨੂੰ ਮਨ ਦੀ ਸਮਝ ਕਹਿੰਦੇ ਹਾਂ, ਇਹ ਬਹੁਤ ਦੁਰਲੱਭ ਹੋ ਗਈ। ਸਮਝ ਹਮੇਸ਼ਾ ਚੁੱਪ ਤੋਂ ਆਉਂਦੀ ਹੈ, ਗਿਆਨ ਹਮੇਸ਼ਾ ਸ਼ਬਦਾਂ ਤੋਂ ਆਉਂਦਾ। ਇਸ ਲਈ ਗਿਆਨ ਇਕੱਠਾ ਕਰਨ ਲਈ ਨਹੀਂ, ਮਨ ਦੀ ਚੁੱਪ ਨੂੰ ਤਰਜੀਹ ਦਿਓ, ਕਿਉਂਕਿ ਚੁੱਪ ਆਦਮੀ ਨੂੰ ਕੋਈ ਹਰਾ ਨਹੀਂ ਸਕਦਾ। ਅਸੀਂ ਪਰਮਾਤਮਾ ਤੋਂ ਵੀ ਨਹੀਂ ਡਰਦੇ, ਆਪਣੇ ਹੀ ਅੰਦਰਲੇ ਡਰ ਤੋਂ ਡਰਦੇ ਹਾਂ। ਅਸੀਂ ਪਰਮਾਤਮਾ ਨਾਲ ਕੋਈ ਪ੍ਰੇਮ ਨਹੀਂ ਕਰਦੇ ਕਿ ਪਰਮਾਤਮਾ ਨਾਰਾਜ਼ ਨਾ ਹੋਵੇ, ਇਸ ਲਈ ਅਸੀਂ ਡਰਦੇ ਹਾਂ ਪਰਮਾਤਮਾ ਤੋਂ, ਕਿਤੇ ਸਾਡਾ ਕੋਈ ਘਰੇਲੂ ਜਾਂ ਆਰਥਿਕ ਨੁਕਸਾਨ ਨਾ ਕਰ ਦੇਵੇ। ਚੁੱਪ ਰਹਿਣ ਦਾ ਇਹ ਮਤਲਬ ਨਹੀਂ ਕਿ ਤੁਸੀਂ ਡਰ ਗਏ। ਹਰ ਮੂਰਖਤਾ ਵਾਲੀਆਂ ਗੱਲਾਂ ਉੱਤੇ ਬਹਿਸ ਕਰਨਾ ਆਪਣੀ ਊਰਜਾ ਬਰਬਾਦ ਕਰਨਾ ਹੈ। ਊਰਜਾ ਬਹੁਤ ਕੀਮਤੀ ਹੈ। ਜਿਹੜੇ ਵਿਅਕਤੀ ਹਰੇਕ ਗੱਲ ਉੱਤੇ ਬਹਿਸ ਕਰਦੇ ਨੇ, ਉਹ ਆਪਣੇ ਮਨ ਦੀ ਸ਼ਾਂਤੀ ਭੰਗ ਕਰ ਲੈਂਦੇ। ਬਹੁਤ ਗੱਲਾਂ ਅਸੀਂ ਇੱਦਾਂ ਹੀ ਮੰਨ ਲੈਂਦੇ ਹਾਂ ਕਿ ਇਹ ਗੱਲਾਂ ਸਾਡੇ ਬਜ਼ੁਰਗਾਂ ਤੋਂ ਸਦੀਆਂ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ ਨੇ। ਇਹ ਨਹੀਂ ਹੋ ਸਕਦਾ ਪਹਿਲਾਂ ਸਦੀਆਂ ਚੱਲਦੀਆਂ ਆ ਰਹੀਆਂ ਗੱਲਾਂ ਆਖਰੀ ਸੱਚ ਹੋਵੇ। ਆਖਰੀ ਸੱਚ ਸਿਰਫ ਔਰ ਸਿਰਫ ਪਰਮੇਸ਼ਰ ਹੈ, ਅਕਾਲ ਪੁਰਖ ਹੈ। ਗਿਆਨ ਦੀ ਪਿਆਸ ਤੋਂ ਸਮਝ ਪੈਦਾ ਹੋ ਕੇ ਅਕਾਲ ਪੁਰਖ ਵਿੱਚ ਨਿਰਲੇਪ ਕਰਦੀ ਹੈ। ਜਦੋਂ ਅਸੀਂ ਲੋਕਾਂ ਦੀ ਪਰਵਾਹ ਕਰਦੇ ਹਾਂ, ਗੁਲਾਮੀ ਵਿੱਚ ਜੀ ਰਹੇ ਹਾਂ ਸਮਝੋ। ਫੁੱਲ ਨੇ ਕਦੇ ਵੀ ਪਰਵਾਹ ਨਹੀਂ ਕੀਤੀ ਭਾਵੇਂ ਕੋਈ ਤੋੜ ਵੀ ਲਵੇ, ਤੋੜਨ ਤੋਂ ਪਹਿਲਾਂ ਵੀ ਟਹਿਲਣਾ ਨਹੀਂ ਛੱਡਦਾ। ਖੁਸ਼ਬੂ ਟੁੱਟ ਕੇ ਵੀ ਬਣਦਾ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।